ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਮੁੜ ਐਲਾਨ ਹੋ ਚੁੱਕਿਆ ਹੈ ਤੇ ਹੁਣ ਪੰਜਾਬ ਦੇ ਵਿੱਚ ਫਿਰ ਵੋਟਾਂ ਪੈਣਗੀਆਂ। ਜੀ ਹਾਂ, ਕੱਲ ਵੀ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਸੀ, VOTING ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਕਈ ਪਿੰਡਾਂ ਦੇ ਵਿੱਚ, ਕਈ ਥਾਵਾਂ ਦੇ ਉੱਤੇ ਜਿਹੜੇ ਕਿ ਚੋਣ ਨਿਸ਼ਾਨਾਂ ਨੂੰ ਲੈ ਕੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਧਣ ਨੂੰ ਦੇਖਣ ਨੂੰ ਮਿਲੇ ਤੇ ਹਾਲਾਂਕਿ ਉੱਥੇ ਹੀ ਇਸ ਤੋਂ ਬਾਅਦ ਕਈ ਪਾਸੇ ਜਿਹੜੀਆਂ ਕਿ ਚੋਣਾਂ ਰੱਦ ਹੋ ਗਈਆਂ, ਪਰੰਤੂ ਦੂਜੇ ਪਾਸੇ ਹੁਣ ਚੋਣ ਕਮਿਸ਼ਨ ਨੇ ਇੱਕ ਵੱਡਾ ਹੁਕਮ ਜਾਰੀ ਕਰ ਦਿੱਤਾ ਹੈ ਤੇ ਜਿਨ੍ਹਾਂ ਥਾਵਾਂ ਦੇ ਉੱਤੇ ਜਿਹੜੀ ਹੈ ਕਿ ਵੋਟਾਂ ਨਹੀਂ ਪਈਆਂ, ਚੋਣਾਂ ਰੱਦ ਹੋ ਗਈਆਂ, ਹੁਣ ਉਹਨਾਂ ਥਾਵਾਂ ਦੇ ਉੱਤੇ ਦੁਬਾਰਾ VOTING ਹੋਵੇਗੀ। ਜੀ ਦੱਸ ਦਈਏ ਤੁਹਾਨੂੰ ਕਿ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿਚਾਲੇ ਕੁਝ ਥਾਵਾਂ ਤੇ ਬੂਥ ਕੈਪਚਰਿੰਗ ਤੇ ਧਾਂਦਲੀ ਦੀਆਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਰਾਜ ਚੋਣ ਕਮਿਸ਼ਨ ਦੇ ਵੱਲੋਂ ਪੰਜ ਜ਼ਿਲ੍ਹਿਆਂ ਦੇ ਕੁਝ ਥਾਵਾਂ ਤੇ ਚੋਣਾਂ ਮੁੜ ਕਰਵਾਉਣ ਦੇ ਹੁਕਮ ਕੀਤੇ ਗਏ ਨੇ। ਚੋਣ ਕਮਿਸ਼ਨ ਦੇ ਅਨੁਸਾਰ ਰਾਜ ਦੇ ਵਿੱਚ 22 ਜਿਲ੍ਹਾ ਪ੍ਰੀਸ਼ਦ ਅਤੇ 347 ਜ਼ੋਨਾਂ ਅਤੇ 153 ਪੰਚਾਇਤ ਸੰਮਤੀ ਦੀਆਂ 2838 ਜ਼ੋਨਾਂ ਤੋਂ ਮੈਂਬਰਾਂ ਦੀਆਂ ਚੋਣਾਂ ਦੇ ਲਈ ਆਮ ਚੋਣਾਂ ਸ਼ਾਂਤੀਪੂਰਵਕ ਢੰਗ ਦੇ ਨਾਲ ਹੋਈਆਂ ਨੇ। ਕਿਤੇ ਵੀ ਕੋਈ ਜਾਨੀ ਨੁਕਸਾਨ ਜਾਂ ਵੱਡੀ ਝੜਪ ਦੀ ਜਿਹੜੀ ਕਿ ਰਿਪੋਰਟ ਨਹੀਂ ਹੈ। ਤੇ ਦੱਸ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਾਕ ਸੰਮਤੀ ਅਟਾਰੀ ਦੇ ਵਿੱਚ ਜ਼ੋਨ ਨੰਬਰ 8 ਖਾਸਾ ਜਿਹੜਾ ਕਿ ਉੱਥੇ ਤੇ ਜ਼ੋਨ ਨੰਬਰ 17 ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਜ਼ਿਲ੍ਹੇ ਦੇ ਬਲਾਕ ਸੰਮਤੀ ਚੰਨਣਵਾਲਾ ਤੇ ਪਿੰਡ ਰਾਏਸਰ ਪਟਿਆਲਾ ਦੇ ਵਿੱਚ ਤੇ ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬਵਾਣੀਆਂ ਅਤੇ ਪਿੰਡ ਮੰਧੀਰ, ਬਲਾਕ ਕੋਟ ਭਾਈ ਗਿੱਦੜਬਾਹਾ ਜ਼ਿਲ੍ਹਾ। ਤੇ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਚੰਨੀਆਂ ਤੇ ਜਲੰਧਰ ਜ਼ਿਲ੍ਹੇ ਦੇ ਜਿਹੜੇ ਕਿ ਪੋਲਿੰਗ ਬੂਥ 72 ਪੰਚਾਇਤ ਸੰਮਤੀ ਭੋਗਪੁਰ ਅਤੇ ਮੁੜ ਪੋਲਿੰਗ 16 ਤਰੀਕ ਨੂੰ ਜਿਹੜੀਆਂ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ VOTING ਹੋਵੇਗੀ। ਤੇ ਦੱਸ ਦਈਏ ਕਿ 17 ਤਰੀਕ ਨੂੰ ਆਮ ਗਿਣਤੀ ਦੇ ਨਾਲ ਹੀ ਜਿਹੜੇ ਕਿ ਨਤੀਜੇ ਐਲਾਨੇ ਜਾਣਗੇ, ਪਰੰਤੂ ਹੁਣ 16 ਤਰੀਕ ਦਾ ਐਲਾਨ ਹੋ ਚੁੱਕਿਆ ਹੈ, ਜਿਸ ਦੇ ਵਿੱਚ ਚੋਣ ਕਮਿਸ਼ਨ ਨੇ ਕਿਹਾ ਕਿ ਜਿੱਥੇ ਜਿੱਥੇ ਚੋਣਾਂ ਰੱਦ ਹੋਈਆਂ ਨੇ ਜਾਂ ਧਾਂਦਲੀਆਂ ਜਿਹੜੇ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਤੇ ਥਾਂ ਤੇ ਹੀ ਹੁਣ VOTING ਹੋਵੇਗੀ। ਤੇ 17 ਤਰੀਕ ਨੂੰ VOTING ਹੋਣ ਜਾ ਰਹੀ ਹੈ, ਮਾਫ ਕਰਨਾ, 16 ਤਰੀਕ ਨੂੰ VOTING ਹੋਣ ਜਾ ਰਹੀ ਹੈ ਤੇ 17 ਤਰੀਕ ਨੂੰ ਜਿਹੜੇ ਕਿ ਨਤੀਜੇ ਐਲਾਨੇ ਜਾਣਗੇ। ਨਹੀਂ ਪਈਆਂ, ਚੋਣਾਂ ਰੱਦ ਹੋ ਗਈਆਂ, ਹੁਣ ਉਹਨਾਂ ਥਾਵਾਂ ਦੇ ਉੱਤੇ ਦੁਬਾਰਾ VOTING ਹੋਵੇਗੀ। ਜੀ ਦੱਸ ਦਈਏ ਤੁਹਾਨੂੰ ਕਿ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿਚਾਲੇ ਕੁਝ ਥਾਵਾਂ ਤੇ ਬੂਥ ਕੈਪਚਰਿੰਗ ਤੇ ਧਾਂਦਲੀ ਦੀਆਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਰਾਜ ਚੋਣ ਕਮਿਸ਼ਨ ਦੇ ਵੱਲੋਂ ਪੰਜ ਜ਼ਿਲ੍ਹਿਆਂ ਦੇ ਕੁਝ ਥਾਵਾਂ ਤੇ ਚੋਣਾਂ ਮੁੜ ਕਰਵਾਉਣ ਦੇ ਹੁਕਮ ਕੀਤੇ ਗਏ ਨੇ। ਚੋਣ ਕਮਿਸ਼ਨ ਦੇ ਅਨੁਸਾਰ ਰਾਜ ਦੇ ਵਿੱਚ 22 ਜਿਲ੍ਹਾ ਪ੍ਰੀਸ਼ਦ ਅਤੇ 347 ਜ਼ੋਨਾਂ ਅਤੇ 153 ਪੰਚਾਇਤ ਸੰਮਤੀ ਦੀਆਂ 2838 ਜ਼ੋਨਾਂ ਤੋਂ ਮੈਂਬਰਾਂ ਦੀਆਂ ਚੋਣਾਂ ਦੇ ਲਈ ਆਮ ਚੋਣਾਂ ਸ਼ਾਂਤੀਪੂਰਵਕ ਢੰਗ ਦੇ ਨਾਲ ਹੋਈਆਂ ਨੇ। ਕਿਤੇ ਵੀ ਕੋਈ ਜਾਨੀ ਨੁਕਸਾਨ ਜਾਂ ਵੱਡੀ ਝੜਪ ਦੀ ਜਿਹੜੀ ਕਿ ਰਿਪੋਰਟ ਨਹੀਂ ਹੈ। ਤੇ ਦੱਸ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਾਕ ਸੰਮਤੀ ਅਟਾਰੀ ਦੇ ਵਿੱਚ ਜ਼ੋਨ ਨੰਬਰ 8 ਖਾਸਾ ਜਿਹੜਾ ਕਿ ਉੱਥੇ ਤੇ ਜ਼ੋਨ ਨੰਬਰ 17 ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਜ਼ਿਲ੍ਹੇ ਦੇ ਬਲਾਕ ਸੰਮਤੀ ਚੰਨਣਵਾਲਾ ਤੇ ਪਿੰਡ ਰਾਏਸਰ ਪਟਿਆਲਾ ਦੇ ਵਿੱਚ ਤੇ ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬਵਾਣੀਆਂ ਅਤੇ ਪਿੰਡ ਮੰਧੀਰ, ਬਲਾਕ ਕੋਟ ਭਾਈ ਗਿੱਦੜਬਾਹਾ ਜ਼ਿਲ੍ਹਾ। ਤੇ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਚੰਨੀਆਂ ਤੇ ਜਲੰਧਰ ਜ਼ਿਲ੍ਹੇ ਦੇ ਜਿਹੜੇ ਕਿ ਪੋਲਿੰਗ ਬੂਥ 72 ਪੰਚਾਇਤ ਸਮਿਤੀ ਭੋਗਪੁਰ ਅਤੇ ਮੁੜ ਪੋਲਿੰਗ 16 ਤਰੀਕ ਨੂੰ ਜਿਹੜੀਆਂ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ VOTING ਹੋਵੇਗੀ। ਤੇ ਦੱਸ ਦਈਏ ਕਿ 17 ਤਰੀਕ ਨੂੰ ਆਮ ਗਿਣਤੀ ਦੇ ਨਾਲ ਹੀ ਜਿਹੜੇ ਕਿ ਨਤੀਜੇ ਐਲਾਨੇ ਜਾਣਗੇ, ਪਰੰਤੂ ਹੁਣ 16 ਤਰੀਕ ਦਾ ਐਲਾਨ ਹੋ ਚੁੱਕਿਆ ਹੈ, ਜਿਸ ਦੇ ਵਿੱਚ ਚੋਣ ਕਮਿਸ਼ਨ ਨੇ ਕਿਹਾ ਕਿ ਜਿੱਥੇ ਜਿੱਥੇ ਚੋਣਾਂ ਰੱਦ ਹੋਈਆਂ ਨੇ ਜਾਂ ਧਾਂਦਲੀਆਂ ਜਿਹੜੇ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਤੇ ਥਾਂ ਤੇ ਹੀ ਹੁਣ VOTING ਹੋਵੇਗੀ। ਤੇ 17 ਤਰੀਕ ਨੂੰ VOTING ਹੋਣ ਜਾ ਰਹੀ ਹੈ, ਮਾਫ ਕਰਨਾ, 16 ਤਰੀਕ ਨੂੰ VOTING ਹੋਣ ਜਾ ਰਹੀ ਹੈ ਤੇ 17 ਤਰੀਕ ਨੂੰ ਜਿਹੜੇ ਕਿ ਨਤੀਜੇ ਐਲਾਨੇ ਜਾਣਗੇ।